ਜੀ।
ਤੁਸੀਂ ਦੱਸੋ, ਜਿਹੜੇ ਬੰਦੇ ਨੇ ਕੀਤੀ ਹੈਵਾਨੀਅਤ, ਉਹਨੂੰ ਸਜ਼ਾ ਦਿਓ, ਐਸੀ ਸਜ਼ਾ ਦਿਓ ਵੀ ਆਉਣ ਵਾਲੇ 10 ਦਸ਼ਕਾਂ ਤੱਕ ਉਹਦੇ ਸੋਚਣ ਲੋਕੀ।
ਜੀ। ਸਜ਼ਾ ਤਾਂ ਇੱਥੇ ਮਿਲਦੀ ਨਹੀਂ, ਇੱਥੋਂ ਦਾ ਕਾਨੂੰਨ ਐਦਾਂ ਦਾ।
ਕਿਉਂ ਨਹੀਂ ਮਿਲਦੀ?
ਹੁਣ ਤੁਸੀਂ ਇਸ ਬਾਰੇ ਦੱਸ ਦੇਣਾ, ਇਸ ਆਰੋਪੀ ਬਾਰੇ ਜਿਹਨੇ ਹੈਵਾਨੀਅਤ ਕੀਤੀ ਹੈ, ਇਹ 7 ਸਾਲ ਦੀ ਸੇਮ ਸਜ਼ਾ ਕੱਟ ਕੇ ਆਇਆ ਰੇਪ ਦੇ ਮਾਮਲੇ 'ਚ।
ਕਿਉਂ ਨਹੀਂ ਮਿਲਦੀ? ਇਹਨੂੰ ਜਿਨ੍ਹਾਂ ਨੇ ਫੜਿਆ, ਜਦੋਂ ਇਹ ਬਾਹਰ ਆਇਆ, ਜਿਨ੍ਹਾਂ ਨੇ ਫੜਿਆ, ਉਹਨਾਂ ਨੇ ਠੋਕਿਆ ਕਿਉਂ ਨਹੀਂ ਫਿਰ ਉਦੋਂ?
ਜੀ। ਉਹ ਤਾਂ ਪੁਲਿਸ ਸੀਗੀ।
ਪੁਲਿਸ ਕੀ ਕਰਦੀ? ਮੌਬ ਲਿੰਚਿੰਗ ਦੇ ਵਿੱਚ ਕਿੰਨੇ ਕਤਲ ਹੋਏ ਆ? ਪੁਲਿਸ ਆਪ ਚਾਹੁੰਦੀ ਤੁਸੀਂ ਕਰੋ।
ਪਰ ਲੋਕੀ ਤਾਂ ਇਹ ਵੀ ਕਹਿ ਰਹੇ, ਇਹੀ ਕਿਸੇ ਸਿੱਖ ਨੇ ਕੀਤਾ ਹੁੰਦਾ, ਪੁਲਿਸ ਨੇ ਐਨਕਾਊਂਟਰ ਕਰ ਦੇਣਾ ਸੀ। ਸੋਸ਼ਲ ਮੀਡੀਆ ਤੇ ਥੱਲੇ ਕਿਉਂ?
ਭਾਜੀ, ਤਾਂ ਤੁਸੀਂ ਇਹਦਾ ਵੀ ਕਰਵਾ ਸਕਦੇ ਸੀਗੇ ਜੇ ਅਗਰ ਕਰਨਾ ਹੁੰਦਾ ਨਾ।
ਹਾਂਜੀ।
ਜੇ ਅਗਰ ਇਹਨਾਂ ਨੇ ਕੁਝ ਕਰਨਾ ਹੁੰਦਾ, ਠੀਕ ਹੈ, ਇਹ ਉਸੀ ਵੇਲੇ ਕਰ ਸਕਦੇ ਆ।
ਜੀ।
ਮੌਬ ਲਿੰਚਿੰਗ ਦੇ ਵਿੱਚ ਕਿੰਨੇ ਲੋਕ ਮਾਰੇ ਗਏ ਆ? ਤੇ ਸਿੱਖ ਨੇ, ਅਗਰ ਤੁਸੀਂ ਕਹਿੰਦੇ ਆ ਵੀ ਸਿੱਖ ਹੁੰਦਾ ਤੇ ਸਿੱਖ ਦੇ ਇਹ ਐਨਕਾਊਂਟਰ।
ਨਹੀਂ, ਮੈਂ ਨਹੀਂ ਕਹਿੰਦਾ, ਸੋਸ਼ਲ ਮੀਡੀਆ ਤੇ ਥੱਲੇ ਕਮੈਂਟ ਆ ਰਹੇ ਨੇ।
ਸੋਸ਼ਲ ਮੀਡੀਆ ਦੇ ਕਮੈਂਟਾਂ ਨੂੰ ਛੱਡੋ, ਉਹ ਤੇ ਪਤਾ ਵੀ ਨਹੀਂ ਕੌਣ ਹੈਗੇ, ਕੌਣ ਨਹੀਂ ਹੈਗੇ। ਹੁਣ ਉਹ ਸਾਡੇ ਵੀਡੀਓ ਦੇ ਥੱਲੇ ਵੀ ਕਈਆਂ ਦੇ ਕਮੈਂਟ ਆਊਗੇ, ਉਹਨਾਂ ਦਾ ਪਤਾ ਵੀ ਨਹੀਂ ਹੁੰਦਾ ਕੌਣ ਆ, ਕੌਣ ਨਹੀਂ ਹੈਗੇ, ਹੈਨਾ? ਉਹ ਤੇ ਕੋਈ ਵੀ ਸੋਸ਼ਲ ਮੀਡੀਆ ਤੇ, ਤੁਸੀਂ ਸੀਨੀਅਰ ਪੱਤਰਕਾਰ ਹੋ, ਤੁਸੀਂ ਐਡੇ ਪੁਰਾਣੇ ਪੱਤਰਕਾਰ ਹੋ, ਤੁਹਾਨੂੰ ਉਹ ਸੋਸ਼ਲ ਮੀਡੀਆ ਤੇ ਕਮੈਂਟਾਂ ਬਾਰੇ ਨਹੀਂ ਗੱਲ ਕਰਨੀ ਚਾਹੀਦੀ, ਕਿਉਂਕਿ ਉਹ ਤੇ ਕੋਈ ਵੀ ਹੋ ਸਕਦੇ ਆ।
ਕਮੈਂਟ ਨਹੀਂ, ਮੈਂ ਵੀਡੀਓਜ਼ ਦੇਖ ਕੇ ਆਇਆ ਜੀ ਸਵੇਰੇ, ਕਈਆਂ ਲੋਕਾਂ ਨੇ ਵੀਡੀਓ ਪਾਈਆਂ ਨੇ ਕਿ ਜਿਹੜੇ ਜੇ ਕਿਸੇ ਸਿੱਖ ਨਾਲ ਹੁੰਦਾ ਵੀ ਹੈ, ਤੁਸੀਂ ਦੱਸੋ ਨਹੀਂ ਹੋਇਆ?
ਹੂੰ ਹੂੰ ਨਹੀਂ, ਦੇਖੋ, ਸਿੱਖਾਂ ਦੇ ਨਾਲ ਵੀ ਹੁੰਦਾ ਵਾ, ਪਰ ਸਿੱਖਾਂ ਦੇ ਨਾਲ ਉਹ ਵੀ ਹੁੰਦਾ ਕਿ ਜਿਹੜੇ ਐਡੇ ਵੱਡੇ ਵੱਡੇ ਅਫਸਰ ਸਿੱਖ ਬਣੇ ਹੋਏ ਆ, ਉਹ ਵੀ ਤਾਂ ਦਿਖਾਓ ਜਿਹੜੇ।
ਜੀ। ਜੀ।